ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵੀਡੀਓ ਲੈ ਕੇ ਆਇਆ ਪਿੰਡ ਭੈਣੀ ਝੂਹੜ, ਜ਼ਿਲ੍ਹਾ ਬਠਿੰਡਾ, ਹਨਾ ਬਾਈ?
ਹਾਂ ਬਾਈ।
ਆਪਾਂ ਗੁਰਜੀਤ ਦੇ ਘਰੋਂ ਬਾਈ, ਗੁਰਜੀਤ ਹੀ ਨਾ ਉਹਨਾਂ ਭਰਾ?
ਹਾਂ ਹਾਂ ਬਾਈ।
ਦੋ ਨਾਗ ਆ ਖੜੇ ਆ ਬਾਈ, ਚੈੱਕ ਕਰਾਉਣਾ ਤੁਹਾਨੂੰ ਪਹਿਲਾਂ। ਦੂਜਾ ਸੂਆ, ਐਚ ਐਫ ਬੱਸੀ ਆ ਗਈ ਜਾਤ ਵਾਲੀ, ਤੇ ਬਰੀਕੀ ਤੁਸੀਂ ਆਪ ਹੀ ਦੇਖ ਲਓ ਸੱਜਣੋ, ਸਿਆਣੇ ਹੋ। ਆਹ ਦੇਖ ਲਓ, ਲੰਮਾ ਚਵਾਈ ਵਾਲਾ ਥਣ ਲੱਗਿਆ, ਫਿਕਸ ਅੰਡਰ ਲੱਗਿਆ ਹੋਇਆ, ਲਿਓਟੀ ਬਾ ਕਮਾਲ ਹੈ ਬਾਈ। ਤੇ ਕਰਮ ਵਾਲੀ ਹਜੇ ਤਾਂ ਦਿਨ ਵੀ ਸੱਤ ਕੱਢਦੀ ਹੈ, ਤੇ ਤੁਸੀਂ ਆਪ ਹੀ ਦੇਖ ਲਓ ਜਮਾ ਯਾਰ ਐ ਜਾਤ ਵਾਲੀ ਆ ਗਈ ਬਾਈ, ਗੁਲਾਬੀ ਹਵਾਨਾ ਲੱਗਿਆ। ਤੇ ਦੂਜਾ ਨਾਗਾ ਆ ਗਈ ਦੇਸੀ ਬਾਈ ਧੁੰਨ ਵਾਲੀ, ਇਹਦੇ ਦਿਨ ਰਹਿੰਦੇ ਆ ਅੱਜ ਦਸ। ਤੀਜਾ ਸੂਆ ਸੂੰਦੀ ਐ, ਚੌਦਾਂ ਦੇ ਚੱਲੀ ਐ। ਬਾਈ ਕਹਿੰਦਾ ਇਹ ਵੀ ਸੇਲ ਐ। ਗੱਲਬਾਤ ਸਾਰੀ ਗੁਰਜੀਤ ਨਾਲ ਕਰਦੇ ਆ, ਇਹਨਾਂ ਦੀ ਡਿਟੇਲ ਲੈਣੇ ਆ। ਜਾ ਗੁਰਜੀਤ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਉਹਦਾ ਇਹ ਹੋ ਜਾ ਗੁਰਜੀਤ, ਆਪਾਂ ਨਗ ਵੀ ਦਿਖਾਵਾਂਗੇ ਨਾਲ ਦੀ ਨਾਲ। ਗੁਰਜੀਤ, ਆ ਇੱਕ ਨੰਬਰ ਵਾਲੀ ਦਾ ਦੱਸ ਦੇ, ਕਰਮ ਵਾਲੀ ਦਾ, ਡੱਬੀ ਦਾ।
ਇਹ ਦੂਜਾ ਸੂਆ ਬਾਈ, ਮੂੰਹੋਂ ਚਾਰ ਦੰਦ ਹੈ।
ਮੂੰਹੋਂ ਚਾਰ ਚੌਗੀ ਆ ਗਈ, ਸੂਆ ਦੂਜਾ ਜਮਾ ਓਰੀਜਨਲ।
ਹਾਂ। ਹਾਂ ਜਮਾ।
ਠੀਕ ਹੈ ਬਾਈ। ਤੇ
ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ ਹੋਇਆ।
ਪਹਿਲੇ ਸੂਏ ਕੇ ਸੋਲਾਂ ਦੇ ਚੱਲੀ ਆ ਭਰਾ?
ਹਾਂ ਜਮਾ ਠੰਡੀ ਸੀ, ਝੋਲੀ ਝਾਲੀ ਬਹੁਤ ਭਰਨੀ ਹੈ।
ਠੀਕ ਹੈ। ਦਿਖਾ ਉਹ ਜਸਨੇ ਨੇੜੇ ਆ ਕੇ ਮਾੜਾ ਜਿਹਾ ਹਵਾਨਾ ਕਰਮ ਵਾਲੀ ਦਾ।
ਜਮਾ ਖਿੱਚੇ ਜੋ ਮਰਜੀ।
ਆਹ ਦੇਖ ਲਓ ਬਾਈ, ਪੰਡ ਲੇਵੇ ਦੀ ਲਾਉਂਦੀ ਆਉਂਦੀ ਹੈ। ਤੇ ਤੁਸੀਂ ਨਾ ਯਾਰ ਲਚਕਦਾਰ ਲੇਵਾ ਲੱਗਿਆ ਹੋਇਆ, ਲਿਓਟੀ ਬਾਕਮਾਲ ਲੱਗੀ ਹੋਈ ਆ, ਤੇ ਮੂੰਹੋਂ ਵੀ ਚੌਗੀ ਹੈ ਬਾਈ। ਐ ਪਤਾ ਕਿਹੜਾ ਸੀਮਨ ਦਵਾਈ ਆਈ ਹੋਈ ਹੈ?
ਸੀਮਨ ਦਾ ਬਈ ਐਵੇਂ ਕੋਈ ਪਤਾ ਨਹੀਂ ਆਪਾਂ ਐਵੇਂ ਕਹੀ ਨਾ ਹਾਂ, ਐਵੇਂ
ਨਾ ਇਹਦਾ ਆਪਦਾ ਰਿਕਾਰਡ ਹੈ। ਠੀਕ ਹੈ, ਸੇਲ ਪਰਚੇਜ ਦਾ ਕੰਮ ਹੈ ਬਾਈ ਦਾ, ਸੱਚੀ ਬੋਲੀ ਬੋਲਿਆ।
ਐਵੇਂ ਆਪਾਂ ਕਹੀਏ ਜੇ ਤੈਨੂੰ ਫਲਾਨੇ ਜਦੋਂ ਕਹੀਏ।
ਧੰਨਵਾਦ ਵੀ ਬਣਦਾ ਭਰਾ ਦਾ ਹਨਾ, ਕਿਉਂਕਿ ਖਰੀ ਜੀ ਗੱਲ ਕਰੀ ਹੈ
ਹੂੰ ਕੋਈ ਦੇਖ ਕੇ ਆਦਾ ਸਮਝ ਨਾਲ ਲੈ ਜੇ ਬੰਦਾ, ਆਪਦੀ ਸਮਝ ਨਾਲ ਲਈ ਆ। ਦੁੱਧ ਵੀਹ ਕਿਲੋ ਨੂੰ ਪਾਉਣਾ ਬੱਚੀ ਨੇ।
ਬਾਈ। ਜਿਹੜੇ ਹਿਸਾਬ ਨਾਲ ਹਜੇ ਢਿੱਲਾ ਢੁੱਲਾ ਪਈਆਂ, ਕਿੰਨੇ ਦਿਨ ਕੱਢ ਜੂਗੀ?
ਹਾਂ, ਦਿਨ ਬਈ ਹਫ਼ਤੇ ਲੈ ਜੂ ਯਾਰ ਬਈ।
ਪੂਰਾ ਹਫਤਾ ਲੈ ਜੂ ਹਨਾ?
ਹਾਂ, ਉਹ ਦਸ ਤਰੀਕ ਨੂੰ ਦਿਨ ਪੂਰੇ ਪੂਰੇ ਆ।
ਹਾਂ, ਹੁਣ ਐ ਦੱਸ ਦੇ ਜੀ ਇਹਦਾ ਕਰਮ ਵਾਲੀ ਦਾ ਪ੍ਰਾਈਸ ਕੀ ਹੈ, ਰੇਟ ਕੀ ਹੈ ਬਾਈ?
ਪਰ ਲੈਣ ਦੇਣ ਜੀ ਦੱਸ ਦੀ ਮੁੱਲ ਕੁਛ ਨਾ,
ਲੈਣ ਦੇਣ ਫਿਕਸ ਜਿਹਾ ਦੱਸ ਦੇ ਬਾਈ, ਹਾਂ ਜਿਹੜਾ ਸੱਜਣ ਆਪਣੇ ਹਨਾ ਖੁਸ਼ ਵੀ ਹੋਣ ਤੇ ਸੰਪਰਕ ਵੀ ਨਾ।
ਮੁੱਲ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਬਿਆਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਬਈ।
ਲਓ ਵੀ ਸੱਜਣੋ, ਬਿਆਸੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ, ਮਾਨਦਾਨ ਹੋਰ ਹੋ ਜੂ ਮੌਕੇ ਤੇ, ਮਾਨਦਾਨ ਕਰੂ, ਬੰਦੇ ਵੀ ਬਾਹਲੇ ਨਰਮ ਆ।
ਮੌਕੇ ਤੇ ਕਰ ਦਾਂਗੇ ਥੋੜਾ ਜਿਹਾ।
ਤੇ ਨੰਬਰ ਥੱਲੇ ਚੱਲੂਗਾ ਵੀਡੀਓ ਦੇ ਵਿੱਚ, ਰੇਟ ਕਰਾਤਾ। ਆਹ ਦੋ ਨੰਬਰ ਵਾਲੇ ਨਾਲ ਵੀ ਡਿਟੇਲ ਦੇ ਦੇ ਗੁਰਜੀਤ।
ਇਹ ਤੀਜਾ ਸੂਆ ਬਈ, ਸੀਲ ਠੰਡੀ ਹੈ, ਕੋਈ ਆਏ ਨਹੀਂ, ਜਿਵੇਂ ਮਰਜੀ ਜਵਾਕ ਤੁਰੇ ਫਿਰਨ ਭਾਵੇਂ ਥੱਲੇ ਲੈ।
ਠੀਕ ਹੈ ਬਾਈ, ਠੀਕ ਹੈ।
ਕੱਚੀ ਇਹਨੂੰ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਤੇ ਝੋਲੀ ਝੋਲੀ ਬਹੁਤ ਕੱਢੂ।
ਯਾਨੀ ਕਿ ਅਜੇ ਦਸ ਦਿਨਾਂ ਵਾਂਗੂ ਲੈ ਜੂ ਹਨਾ ਬਾਈ?
ਹਾਂ, ਸੀਲ ਠੰਡੀ ਹੈ। ਹਾਂ ਬਈ, ਤੇ ਜਿਹੋ ਜੀ ਮੈਂ ਲੈ ਲਈ, ਜਿਹੋ ਜੀ ਗਾਂ ਲੈ ਲਈ, ਦੁੱਧ ਮੈਂ ਵਰਗੀ ਜਮਾ
ਹਾਂ, ਤੇ ਚਿੱਟਾ ਬਾਈ ਗ੍ਰੈਵਿਟੀ ਵਾਲਾ। ਠੀਕ ਹੈ। ਤੇ ਕਰਮ ਵਾਲੀ ਆ ਦੇਖ ਲਓ ਓਏ, ਹਾਂ ਵਜਨ ਬੈੱਡ ਵੀ ਫੁੱਲ ਆ ਗਿਆ, ਤੇ ਹੈ ਵੀ ਕੂਨੀ ਕਾਨੀ ਹੈ, ਕੋਈ ਐਗਰੈਸ਼ਨ ਨਹੀਂ ਹੈਗਾ, ਮਾਰਦੀ ਮੂਰਦੀ ਤਾਂ ਹੈ ਨਹੀਂ ਹਨਾ ਬਾਈ?
ਧੱਕ ਕੇ ਲਾਉਣੀ ਪੈਂਦੀ ਹੈ। ਜਿਵੇਂ ਮਰਜੀ ਮਾਰ ਥੱਲੇ ਹੇਠਾਂ ਉਤਰਾ ਲੈ।
ਤੇ ਬਾਈ ਜੇ ਹੁਣ ਨਾ ਬਗਰੀ ਦਾ ਤੂੰ ਆਪ ਚੋਈ ਹੈ ਘਰੇ ਹਨਾ ਇਹ
ਹਾਂ, ਥਣਾਂ ਦੀ ਦੋਨਾਂ ਗਾਈਆਂ ਦੀ ਵੀ ਫੁੱਲ ਗਾਰੰਟੀ ਆਪਣੀ, ਭਾਵੇਂ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ
ਸਰਲੇ ਸੱਪੇ ਦੀ, ਤੇ ਹੋਰ ਕੋਈ ਚ ਬਚੀ ਬੁਚੀ ਨਹੀਂ, ਐਕਸਟਰਾ ਚਾਰ ਚਾਰ ਹੀ ਥਣ ਸਾਫ ਸੁਥਰੇ ਨਗਨਗੇ ਬਾਈ।
ਕਿਸੇ ਥਾਂ। ਹਾਂ, ਸਾਫ ਸੁਥਰੇ ਪਸ਼ੂ ਆ।
ਲਾਇਆ ਕਰ ਇਹਦਾ, ਇਹਦੀ ਡਿਮਾਂਡ ਦੱਸ ਦੇ ਕੀ ਕਰਦਾ।
ਇਹ ਵੀ ਬਈ ਪੰਜਾਹ ਕਰਾ ਲਾ, ਪੰਤਾਲੀ ਕਰਾ ਲਾ, ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਅਠੱਤੀ ਹਜ਼ਾਰ ਰੁਪਿਆ ਪ੍ਰਾਈਸ ਕਰਿਆ ਰੇਟ ਬਈ।
ਜਮਾਂ ਜਾਇਜ਼।
ਆਹ ਖੜੀ ਹੈ, ਝਾਲਰ ਵਾਲੀ ਆ ਗਈ ਤੇ ਤੁਹਾਨੂੰ ਪਤਾ ਹੀ ਹੈ ਇਹਨਾਂ ਨੂੰ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਸੇਵਾ ਦੇ ਵਿੱਚ ਵੀ ਆ ਜਾਂਦਾ ਕੰਮ ਤੇ ਦੁੱਧ ਵੀ ਆ ਜਾਂਦਾ ਗ੍ਰੈਵਿਟੀ ਵਾਲਾ ਚੰਗਾ।
ਦੁੱਧ ਵੀ ਮੈਂ ਵਰਗਾ ਬਈ ਇਹਦਾ ਜਮਾਂ।
ਹਾਂ, ਤੇ ਲੈ ਗੁਰਜੀਤ ਐਂ ਕਰ,
ਜੇ ਕੋਈ ਜੋੜਾ ਲੈਂਦਾ ਹੋਰ ਵੀ ਮਾਣ ਤਾਣ ਕਰਦਾ ਬਈ।
ਜੇ ਕੋਈ ਦੋਨਾਂ ਇਕੱਠੇ ਨਗਾਂ ਦਾ ਸੌਦਾ ਮਾਰਦਾ, ਕਹਿੰਦਾ ਖੁੱਲਾ ਮਾਨਤਾਨ ਕਰ ਦਿਆਂਗੇ।
ਹੂੰ।
ਐਡਰੈਸ ਬੋਲ ਦੇ ਗੁਰਜੀਤ, ਇੱਥੇ ਹੋ ਗਏ ਬਈ।
ਐਡਰੈਸ ਬਈ ਪਿੰਡ ਭੈਣੀ ਚੂੜ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਨੇੜੇ ਰਹਿ ਜਾਂਦਾ, ਇੱਧਰ ਪਿੰਡ ਪੀਰਕੋਟ ਉੱਭਾ ਨੇੜੇ ਰਹਿ ਜਾਂਦਾ, ਬਸ ਬੁਰਜ ਢਲਵਾਂ।
ਹਾਂਜੀ, ਠੀਕ ਹੈ। ਗੁਰਜੀਤ, ਫੋਨ ਨੰਬਰ ਬੋਲ ਦੇ ਭਰਾ।
ਫੋਨ ਨੰਬਰ ਸੱਤਰ ਜ਼ੀਰੋ ਇਕਾਨਵੇਂ ਤੀਹ ਤਿੰਨ ਸੌ ਛਿਆਸੀ ਬਈ, ਸੱਤਰ ਜ਼ੀਰੋ ਇਕਾਨਵੇਂ ਤੀਹ ਤਿੰਨ ਸੌ ਛਿਆਸੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦੇ ਬਈ। ਲਓ ਵੀ ਸੱਜਣੋ, ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ ਹੈ। ਗੁਰਜੀਤ ਬਾਈ ਦਾ ਨਾਂ ਹੈ, ਪਿੰਡ ਭੈਣੀ ਚੂਹੜ ਹੈ। ਬਾਕੀ ਜੇ ਤੁਸੀਂ ਨਾ ਕੋਈ ਵੀ ਐਕਸਟਰਾ ਵੀਡੀਓ ਮੰਗਾਉਣੀ ਹੋਈ, ਬਾਈ ਨਾਲ ਸੰਪਰਕ ਕਰ ਲਿਓ, ਗੱਲਬਾਤ ਕਰਨੀ ਹੋਈ, ਬੰਦੇ ਬਹੁਤ ਚੰਗੇ ਆ, ਨਰਮ ਹੈ, ਐਡਜਸਟਮੈਂਟ ਹੋ ਜੂਗੀ।
ਹਾਂ, ਮੈਸੇਜ ਕਰਕੇ।
ਚਲੋ ਰੇਟ ਕਰਨੀ ਹੁੰਦਾ ਫੇਰ ਹੀ ਕੋਈ ਸੰਨ ਰਲਦਾ, ਵੈਸੇ ਫਿਕਸ ਜੇ ਪ੍ਰਾਈਸ ਕਰਿਆ ਭਰਾ ਨੇ ਆਪਣੇ ਨੇ।
ਹਾਂ, ਕੋਈ ਬਾਹਲਾ ਨਹੀਂ ਆਪਾਂ ਵੀ ਡੱਕਰਨ ਵਾਲਾ ਕਰਿਆ, ਜਾਇਜ਼ ਮੁੱਲ ਕਰਿਆ।
ਹਾਂ, ਸਹੀ ਗੱਲ ਹੈ। ਤੇ ਬਾਕੀ ਨਾ ਯਾਰ ਦੋਨੇ ਨਗ ਵੀ ਸਾਫ ਸੁਥਰੇ ਆ, ਬਾਈ ਸਹਿਦੀ ਲੈਂਦਾ, ਤੁਸੀਂ ਕੋਲੇ ਆ ਕੇ ਤਸੱਲੀ ਆਪਦੀ ਆਪ ਕਰ ਲਿਓ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।